ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ ਜੀ। ਸੋ ਕਿਸਾਨ ਵੀਰੋ, ਅੱਜ ਤੁਹਾਨੂੰ ਆਪਾਂ ਇੱਕ ਜਰਸੀ ਗਾਂ ਦੀ ਵੀਡੀਓ ਲੈ ਕੇ ਆਏਗੇ। ਸਾਹਮਣੇ ਸਕਰੀਨ ਤੇ ਦੇਖ ਰਹੇ ਹੋ, ਜਰਸੀ ਗਾਂ ਸੂਈ ਸਵਾਈ ਹੈ ਜੀ। ਇਹ ਗਾਂ ਬਾਈ ਨੇ ਵੇਚਣੀ ਹੈਗੀ। ਸੋ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਚੈਨਲ ਤੇ ਪਹਿਲੀ ਵਾਰ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਦਬਾ ਲਿਓ। ਕੋਈ ਵੀ ਇਹੋ ਜਿਹੀ ਵੀਡੀਓ ਬਣਾਉਣਾ ਚਾਹੁੰਦੇ ਹੋਗੇ ਤਾਂ ਮੇਰੇ ਨਾਲ ਸੰਪਰਕ ਲਾਜ਼ਮੀ ਕਰ ਲਿਓ। ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ, ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਮੇਰਾ ਨੰਬਰ ਆ ਜੀ। ਸੋ ਬਾਈ ਦੇ ਚਾਰ ਪੰਜ ਜਿਹੜੇ ਘਰੇਲੂ ਪਸ਼ੂ ਰੱਖੇ ਹੋਏ ਨੇ, ਬਾਈ ਦੁੱਧ ਦਾ ਕੰਮ ਕਰਦਾ, ਸਪੈਸ਼ਲ ਗਾਵਾਂ ਹੀ ਰੱਖੀਆਂ ਹੋਈਆਂ ਨੇਗੀਆਂ, ਤਿੰਨ ਕੁ ਐਚ ਐਫ ਰੱਖੀਆਂ ਹੋਈਆਂ, ਚੌਥੀ ਜਿਹੜੀ ਜਰਸੀ ਗਾਂ ਇਹ ਬਾਈ ਨੇ ਵੇਚਣੀ ਆ। ਸੋ ਬਾਈ ਨਾਲ ਆਪਾਂ ਗੱਲਬਾਤ ਕਰਾਉਣੇ ਆ, ਐਡਰੈਸ ਸਾਰਾ ਡਿਟੇਲ ਤੁਹਾਨੂੰ ਵੀਡੀਓ ਵਿੱਚ ਲਵਾਂਗੇ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਬਾਈ ਜੀ ਨਾਮ ਤੇ ਐਡਰੈਸ ਬੋਲੋ ਜੀ ਆਪਣਾ।
ਬਾਈ ਨਾਮ ਅ- ਅਨਮੋਲ ਹੈ ਜੀ।
ਨਾਮ ਅਨਮੋਲ ਆ ਜੀ।
ਹਾਂਜੀ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਥਾਣਾ ਜੀ।
ਹਾਂਜੀ, ਠੀਕ ਹੈ ਜੀ। ਭੁੱਚੋ ਮੰਡੀ ਟੋਲ ਪਲਾਜ਼ੇ ਦੇ ਬਿਲਕੁਲ ਕੋਲ ਹੀ ਆ ਘਰ ਆਪਣਾ।
ਹਾਂਜੀ, ਟੋਲ ਪਲਾਜ਼ੇ ਤੋਂ ਇੱਕ ਕਿਲੋਮੀਟਰ ਪਿੱਛੇ ਆ ਰਾਮਪੁਰਾ ਸਾਈਡ।
ਹਾਂ, ਰਾਮਪੁਰ ਵਾਲੀ ਸਾਈਡ ਭੁੱਚੋ ਮੰਡੀ ਟੋਲ ਪਲਾਜ਼ੇ ਤੋਂ ਇੱਕ ਕਿਲੋਮੀਟਰ ਪਿੱਛੇ ਨੂੰ ਹੈਗਾ, ਜਿੱਥੋਂ ਭੁੱਚੋ ਮੰਡੀ ਸ਼ਹਿਰ ਨੂੰ ਸੜਕ ਨਿਕਲਦੀ, ਦੂਜੇ ਪਾਸੇ ਬਾਈ ਦਾ ਘਰ ਹੈਗਾ। ਬਾਈ ਜਿਹੜੀ ਗਾਂ ਗਈ ਇਹ ਕਿਹੜਾ ਸੂਆ ਸੂਈ ਜੀ?
ਹਾਂਜੀ,
ਇਹ
ਇਹ ਮੂੰਹੋਂ ਜੀ ਚਾਰ ਦੰਦ ਹੈ ਜੀ।
ਚਾਰ ਦੰਦ ਬੱਚੇ ਜੀ,
ਹਾਂਜੀ, ਪਹਿਲਾਂ ਵੱਛੀ ਸੂਈ ਹੈ ਕੱਲ ਰਾਤ ਨੂੰ ਜੀ।
ਕੱਲ ਰਾਤ ਹੀ ਸੂਈ ਆ ਜੀ। ਨਹੀਂ ਅੱਜ ਆਪਾਂ ਇਹ ਬਾਰਾਂ ਤਰੀਕ ਨੂੰ ਵੀਡੀਓ ਬਣਾ ਰਹੇ ਹਾਂ, ਗਿਆਰਾਂ ਦੀ ਰਾਤ ਨੂੰ ਸੂਈ ਆ ਨਾ।
ਹਾਂਜੀ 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 ਗਿਆਰਾਂ ਰਾਤ ਨੂੰ ਸੂਈ ਹੈ ਜੀ ਇਹ।
ਠੀਕ ਆ, ਤੇ ਅਪਲੋਡ ਕਿਸਾਨ ਵੀਰੋ ਤੇਰਾਂ ਨੂੰ ਕੀਤੀ ਜਾਊਗੀ ਇਹ, ਸੋ ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਤੇ ਬਾਈ ਬੱਚਾ ਕੀ ਆ ਮਗਰ ਇਹਦੇ?
ਮਗਰ ਬੱਚਾ ਜੀ ਇਹਦੇ।
ਮਗਰ ਇਹਦੇ ਬੱਚਾ ਗਾ, ਤੇ ਬੱਚਾ ਦੇਖ ਸਕਦੇ ਹੋ ਬਿਲਕੁਲ ਤਾਜ਼ਾ ਗਾ, ਤੇ ਗਾਂ ਦੀ ਜਿਹੜੀ ਫੇਸ ਕੁਆਲਿਟੀ ਉਹ ਚੈੱਕ ਕਰ ਸਕਦੇ ਹੋਗੇ।
ਹਾਂਜੀ,
ਬਾਕੀ ਤੁਹਾਨੂੰ ਮੈਂ ਥਣਾਂ ਦੀ ਜਿਹੜੀ ਕੁਆਲਿਟੀ ਉਹ ਚੈੱਕ ਕਰਾ ਦੇਣਾਗਾ। ਚਾਰ ਹੀ ਵਹਿੜ ਦੇ ਜਿਹੜੇ ਥਣ ਨੇਗੇ, ਵੱਖਰੀ ਜਿਹੜੀ ਫੋੜ ਛਾਂ ਕੋਈ ਵੀ ਨਹੀਂ, ਨਾ ਤਾਂ ਪੰਜਵਾਂ ਥਣ ਹੈ ਤੇ ਨਾ ਹੀ ਕੋਈ ਥਣ ਘਾਟਾ ਵੀ ਤਿੰਨ ਹੋਣ, ਚਾਰ ਥਣ ਹੈ, ਪੂਰੀ ਬਿੱਥੀ ਦੇ ਵਿੱਚ ਹੈਗਾ। ਭਲਾਂ ਜ਼ਰੂਰ ਨੇਗੀਆਂ, ਪਰ ਪਹਿਲਾਂ ਵਹਿੜ ਦੇ ਵਿੱਚ ਇਹ ਭਲਾਂ ਉਹ ਚੰਗੀਆਂ ਹੁੰਦੀਆਂ ਨੇ। ਤੁਹਾਨੂੰ ਤੋਰ ਕੇ ਦਿਖਾਵਾਂਗੇ ਆਪਾਂ, ਤੋਰੋ ਬਾਈ ਵੀ ਤਾਂ ਕਿ ਕੋਈ ਲੰਗ ਲੁੰਗ ਹੁੰਦਾ। ਕੱਦ ਜਿੰਨਾ ਕਿ ਦਰਮਿਆਨ ਜਰਸੀ ਗਾਵਾਂ ਦਾ ਹੁੰਦਾ ਦਰਮਿਆਨਾ ਦਾ ਓਨਾ ਕੀ ਹੈਗਾ, ਨਾ ਤਾਂ ਵੱਡੇ ਢਾਂਚੇ ਦੀ ਆ।
ਇਹ ਪੰਜਾਬ ਵਾਲੀ ਜਰਸੀ ਹੈ ਜੀ। ਇਹ ਪੰਜਾਬ ਵਾਲੀ ਜਰਸੀ ਹੈ ਜੀ, ਚੰਗਾ ਦੁੱਧ ਪਾਊਗੀ ਇਹ।
ਠੀਕ ਆ ਜੀ। ਤੇ ਇਸ ਟਾਈਮ ਬਾਈ ਦੁੱਧ ਕਿੰਨਾ ਕੁ ਹਾਜ਼ਰ ਹੈ ਥੱਲੇ?
ਦੁੱਧ ਸੱਤ ਲੀਟਰ ਕੱਢਿਆ ਜੀ ਤੜਕੇ ਬੱਚੇ ਨੂੰ ਚੰਗਾ ਕੇ ਜੀ।
ਸੱਤ ਅੱਠ ਕਿੱਲੋ ਬੌਲਾ ਹੈਗਾ ਇਸ ਟਾਈਮ। ਠੀਕ ਹੈ ਜੀ। ਆਹ ਦੇਖ ਸਕ ਲੰਬਾ ਤੋਰ ਲਓ ਵੀ ਮਾੜਾ ਜਿਹਾ। ਆਹ ਦੇਖੋ ਜੀ, ਨਾਲ ਤਾਂ ਥਣਾਂ ਦੀ ਬਣਤਰ ਦੇਖ ਲਓ, ਨਾਲੇ ਲੇਵੇ ਦੀ ਬਣਤਰ। ਲੈ ਲੈ ਚਲੋ, ਲੈ ਚਲੋ ਵੀ ਇੱਧਰ ਨੂੰ। ਦੇਖ ਸਕਦੇ ਹੋ ਅਡਰ ਦੀ ਕੁਆਲਿਟੀ, ਸੋਹਣੀ ਵਹਿੜ ਹੈ, ਜਰਸੀ ਪੰਜਾਬ ਵਾਲੀ ਆ। ਬਾਕੀ ਦੇਖੋ ਤੁਰਦੀ ਤੁਹਾਨੂੰ ਸਾਹਮਣੇ ਨਜ਼ਰ ਆਊਗੀ। ਹਾਂ ਤੋਰ ਲਓ, ਤੋਰ ਲਓ ਇੱਧਰ ਨੂੰ ਗੇਟ ਕੰਨੀ ਬਾਈ। ਵਧੀਆ ਚਾਲ ਚੁਲਾ, ਕੋਈ ਲੰਗ ਬੱਜੋ ਬੱਤੀ ਕੋਈ ਨਹੀਂ। ਤੇ ਇਸ ਟਾਈਮ ਅੱਠ ਕਿੱਲੋ ਬੋਲਾ। ਠੀਕ ਆ ਬਾਈ, ਮੋੜ ਲਿਓ। ਅੱਠ ਕਿੱਲੋ ਬੋਲਾ ਹੈਗਾ ਬਾਈ ਕਹਿੰਦਾ, ਸੱਤ ਅੱਠ ਕਿੱਲੋ ਦੁੱਧ ਕਿੰਨਾ ਕੁ ਪਾ ਦੂਗੀ?
ਦੁੱਧ ਤਾਂ ਸੇਵਾ ਜੀ, ਸੇਵਾ ਸਾਹਿਬ ਤੇ ਬਾਈ ਵੀਹ ਬਾਈ ਕਿੱਲੋ ਦੁੱਧ ਹੱਸ ਕੇ ਦਊ ਜੀ।
ਸੇਵਾ ਸੰਭਾਲ ਤੇ ਵੀਹ ਬਾਈ ਕਿੱਲੋ ਪਾ ਦੂਗੀ। ਗਾਂ ਜਿੰਦ ਜਾਨ ਚ ਹੈ, ਕੋਈ ਹਿਮਾਚਲ ਵਾਲੀ ਗਾਂ ਨਹੀਂ।
ਸੋਹਣੀ ਆ ਜੀ ਵੈੜ।
ਪਿੱਛੋਂ ਅਡਰ ਦੀ ਕੁਆਲਿਟੀ ਦੇਖ ਹੀ ਸਕਦੇ ਤੁਸੀਂ, ਕਾਫੀ ਟਾਈਟ ਹਵਾਨਾ ਗਾ। ਤਕਰੀਬਨ ਹਜੇ ਜਿਹੜਾ ਸਮਾਂ ਗਾ ਉਹ ਤਿੰਨ ਢਾਈ ਦੇ ਲਗਭਗ ਹੈਗਾ। ਉਸ ਹਿਸਾਬ ਨਾਲ ਜਿਹੜੀ ਸ਼ਾਮ ਨੂੰ ਚਵਾਈ ਜਿਹੜੀ ਉਹ ਛੇ ਕੁ ਵਜੇ ਹੁੰਦੀ ਹੁੰਦੀ ਹੈਗੀ, ਉਸ ਨਾਲ ਜੱਜਮੈਂਟ ਕਰ ਲਿਓ।
ਹਜੇ ਤਾਂ ਲੇਵਾ ਵੀ ਟੈਟ ਹੋ ਹੋਰ ਦੁੱਧ।
ਕਿਵੇਂ ਬਾਈ ਜੀ?
ਇਹ ਤਾਂ ਮੈਂ ਟਾਈਮ ਹੀ ਥੋੜਾ ਹੋਇਆ, ਤਿੰਨ ਵਜੇ ਨਾ।
ਹਾਂ, ਹਜੇ ਤਿੰਨ ਘੰਟੇ ਬਾਕੀ ਪੈ ਗਏ।
ਹਾਂ, ਮਤਲਬ ਮੁੱਲ ਫੋਨ ਤੇ ਕਰ ਲਾਂਗੇ ਜੀ।
ਤੇ ਇਹਦਾ ਮੁੱਲ ਬਾਈ ਫਿਰ ਕਿੰਨਾ ਕਰਾਂਗੇ ਜੀ ਆਪਾਂ? ਮੁੱਲ ਫੋਨ ਤੇ ਕਰ ਲਓਗੇ?
ਹਾਂਜੀ, ਫੋਨ ਰੇਟ ਠੀਕ ਹੀ ਰਹੂਗਾ, ਬਸ ਜ਼ਿਆਦਾ ਜ਼ਿਆਦਾ ਨਹੀਂ।
ਹਾਂ ਠੀਕ ਆ। ਉਹ ਪਤਾ ਕੀ ਗੱਲ ਹੋਈ ਕਿਸਾਨ ਵੀਰੋ, ਕਈ ਵਾਰ ਨਾ ਲੋਕਲ ਜਿਹੜੇ ਵਪਾਰੀ ਉਧਾਰ ਸੁਧਾਰ ਮੰਗ ਲੈਂਦੇ ਹੈਗੇ, ਸੋ ਸਾਂ ਰੇਟ ਘੱਟ ਵੱਧ ਬਾਈਆਂ ਨੇ ਕਰਨਾ ਹੁੰਦਾ, ਇਸ ਕਰਕੇ ਜਿਹੜਾ ਵੀਡੀਓ ਦੇ ਵਿੱਚ ਉਹ ਰੇਟ ਨਹੀਂ ਕਰ ਸਕਦੇ ਹੁੰਦੇਗੇ। ਸੋ ਜਿਹੜੇ ਵੀ ਕਿਸਾਨ ਵੀਰ ਨੂੰ ਜਰਸੀ ਵੈੜ ਪਸੰਦ ਆਉਂਦੀ ਆ, ਖਰੀਦਣ ਦਾ ਚਾਹਵਾਨ ਹੈ, ਤਾਂ ਉਹ ਬਾਈ ਨਾਲ ਸੰਪਰਕ ਕਰ ਸਕਦਾ। ਬਾਈ ਜੀ ਮੋਬਾਈਲ ਨੰਬਰ ਬੋਲਿਓ ਜੀ।
ਤਿਰਾਸੀ ਛੇ ਸੌ ਜੀ।
ਤਿਰਾਸੀ ਪੂਰਾ ਛੇ ਸੌ ਤਰਵੰਜਾ ਛੇ ਸੌ ਅਠਾਈ।
ਹਾਂਜੀ, ਤਰਵੰਜਾ ਛੇ ਸੌ ਅਠਾਈ।
ਬਾਕੀ ਸਕਰੀਨ ਤੇ ਵੀ ਲੱਗ ਜੂ ਟਾਈਟਲ ਦੇ ਵਿੱਚ। ਸੋ ਵੀਡੀਓ ਦੇਖਣ ਵਾਸਤੇ ਕਿਸਾਨ ਵੀਰ ਧੰਨਵਾਦ ਜੀ। ਹਾਂਜੀ, ਦੰਦ ਦਿਖਾ ਦਿਓ।
ਦੰਦ ਦੰਦ ਦੇਖਣੇ ਜੀ?
ਹਾਂ ਬਾਈ ਕਹਿੰਦਾ ਸੀ ਚਾਰ ਦੰਦ ਦਾ ਬੱਚੀ, ਤਾਂ ਕਿ ਪਤਾ ਲੱਗ ਜਾਂਦਾ ਵੀ ਇਹਦੀ ਉਮਰ ਵੱਡੀ ਛੋਟੀ ਕਿੰਨੀ ਕੁ ਹੈਗੀ।
ਆਹ ਦੇਖ ਲਓ ਜੀ।
ਚਾਰ ਦੰਦ ਵਹਿੜ ਹੈ, ਆ ਦੇਖ ਸਕਦੇ ਜੀ। ਠੀਕ ਹੈ ਜੀ, ਚਾਰ ਦੰਦ ਵਹਿੜ ਹੈ, ਪਿਓਰ ਪਹਿਲਾ ਸੂਆ ਓਰੀਜਨਲ ਹੈ। ਕੋਈ ਇੱਕ ਤਾਂ ਆਮ ਵਾਲਾ ਦੂਜੇ ਸੂਏ ਨੂੰ ਪਹਿਲਾ ਕਹਿੰਦਾ, ਸੋ ਪਹਿਲਾ ਸੂਆ ਓਰੀਜਨਲ ਹੈ। ਸੋ ਵੀਡੀਓ ਦੇਖਣ ਵਾਸਤੇ ਕਿਸਾਨ ਵੀਰੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।